ਕੀ ਸਰ?
ਜੀ ਦੇਖੋ, ਸਾਨੂੰ ਟਾਈਮ ਟੂ ਟਾਈਮ ਕਾਫੀ ਤਰ੍ਹਾਂ ਦੇ ਇਨਪੁਟਸ ਵੀ ਆਉਂਦੇ ਰਹਿੰਦੇ ਤੇ ਸਾਡੇ ਤਰਫੋਂ ਵੈਸੇ ਵੀ ਅਸੀਂ ਜਿਹੜੇ ਸਾਡੇ ਮੇਜਰ ਟਾਰਗੇਟਸ ਨੇ ਸ਼ਹਿਰ ਦੇ, ਉਹਨਾਂ ਦੀ ਟਾਰਗੇਟ ਹਾਰਡਨਿੰਗ ਸੰਬੰਧੀ ਅਸੀਂ ਲਗਾਤਾਰ ਚੈਕਿੰਗ ਕਰਦੇ ਰਹਿੰਦੇ ਹਾਂ। ਸੋ ਉਹਦੀ ਲਗਾਤਾਰਤਾ ਵਿੱਚ ਹੀ ਅੱਜ ਅਸੀਂ ਜੋ ਹੈਗਾ ਕੋਰਟ ਕੰਪਲੈਕਸ ਦੀ ਚੈਕਿੰਗ ਕੀਤੀ ਹੈ ਜੀ, ਤੇ ਜਿਸ ਨੂੰ ਕਿ ਅਸੀਂ ਆਪਣੀ ਦਰੁਸਤਗੀ ਜਿਹੜੀ ਹੈਗੀ ਹੈ ਉਹ ਚੈੱਕ ਕਰ ਸਕੀਏ। ਸੋ ਜਿਸ ਸੰਬੰਧੀ ਜੋ ਮੁਨਾਸਿਬ ਕਾਰਵਾਈ ਹੈਗੀ ਹੈ, ਉਹ ਸਿਟੀ ਅਨੰਦਪੁਰ ਜਿਹੜੀ ਚੌਂਕੀ ਹੈ, ਉਹਨਾਂ ਦੀ ਫੋਰਸ ਨੇ ਉੱਥੇ ਜਾ ਕੇ ਚੈਕਿੰਗ ਕੀਤੀ ਤੇ ਉਹਨਾਂ ਨੇ ਪਾਇਆ ਕਿ ਉਹ ਸਾਰਾ ਜਿਹੜਾ ਕੋਰਟ ਕੰਪਲੈਕਸ ਹੈ ਉਹ ਸੈਨੀਟਾਈਜ਼ਡ ਹੈ, ਦਰੁਸਤ ਹੈ, ਉੱਥੇ ਜਿਹੜੀ ਫੋਰਸ ਹੈ ਉਹ ਅਲਰਟ ਪਾਈ ਗਈ।
ਜਿਸ ਤਰੀਕੇ ਦੇ ਨਾਲ ਰੋਪੜ ਕੋਰਟ ਕੰਪਲੈਕਸ ਦੇ ਵਿੱਚ ਵੀ ਐਸਐਸਪੀ ਸਾਹਿਬ ਆਪ ਗਏ ਨੇ, ਇਹ ਵੀ ਸੁਣਨ ਦੇ ਵਿੱਚ ਆਇਆ ਕਿ ਥ੍ਰੈਟਸ ਜਿਹੜੇ ਨੇ ਉਹ ਕੁਝ ਜ਼ਿਲ੍ਹਿਆਂ ਦੇ ਵਿੱਚ ਖਾਸ ਤੌਰ ਤੇ ਜੁਡੀਸ਼ੀਅਲ ਕੋਰਟ ਕੰਪਲੈਕਸ ਨੂੰ ਉਡਾਉਣ ਦੇ ਆਏ ਨੇ। ਇਸ ਤਰ੍ਹਾਂ ਦੀ ਵੀ ਕੋਈ ਜਾਣਕਾਰੀ ਤੁਹਾਡੇ ਧਿਆਨ 'ਚ ਹੈ ਜਾਂ ਸਿਰਫ ਸੈਨੀਟਾਈਜੇਸ਼ਨ ਚੈੱਕ ਕਰਨ ਦੇ ਲਈ ਹੀ ਕੀਤਾ?
ਦੇਖੋ, ਸਪੈਸੀਫਿਕ ਇਨਪੁਟਸ ਕਈ ਥਾਵਾਂ ਦੇ ਆਉਂਦੇ ਰਹਿੰਦੇ ਨੇ ਸਾਡੇ ਕੋਲ ਟਾਈਮ ਟੂ ਟਾਈਮ। ਮੈਂ ਵਾਜਬ ਨਹੀਂ ਸਮਝਦਾ ਕਿ ਆਪਾਂ ਪਬਲਿਕ ਡੋਮੇਨ ਵਿੱਚ ਹਰ ਚੀਜ਼ ਨੂੰ ਉਵੇਂ ਰੱਖ ਸਕੀਏ, ਬਟ ਮੈਂ ਇਹ ਜ਼ਰੂਰ ਕਹੂੰਗਾ ਜੀ ਵੀ ਜਿਸ ਵੀ ਤਰ੍ਹਾਂ ਦਾ ਕੋਈ ਥ੍ਰੈਟ ਪਰਸੈਪਸ਼ਨ ਸਾਡੇ ਕੋਲ ਹੁੰਦਾ ਹੈਗਾ, ਉਹਦੇ ਬੇਸ ਤੇ ਹੀ ਜੋ ਹੈਗਾ ਸਪੈਸ਼ਲ ਚੈਕਿੰਗਸ ਵਗੈਰਾ ਵੀ ਕੀਤੀਆਂ ਜਾਂਦੀਆਂ ਨੇ ਤੇ ਹੋਰ ਵੀ ਬਹੁਤ ਕਿਸਮ ਦੀਆਂ ਸਾਡੀਆਂ ਜਿਹੜੀਆਂ ਕਾਰਵਾਈਆਂ ਨੇ ਉਹ ਅਮਲ ਵਿੱਚ ਲਿਆਂਦੀਆਂ ਜਾਂਦੀਆਂ।
ਅੱਜ ਇਵੈਕੂਏਟ ਕਰਵਾਇਆ ਗਿਆ ਸਾਰਾ, ਵਕੀਲ ਭਾਈਚਾਰੇ ਨੂੰ ਵੀ ਬਾਹਰ ਕੱਢਿਆ, ਕਲਾਇੰਟਸ ਵੀ ਬਾਹਰ ਕੱਢੇ ਨੇ। ਇਹ ਸਿਰਫ ਅੱਜ ਦਾ ਦਿਨ ਲਈ ਹੋਏਗਾ ਜਾਂ ਆਉਣ ਵਾਲੇ ਕੱਲ੍ਹ ਵੀ ਇਸ ਤਰ੍ਹਾਂ ਦਾ ਕੁਝ ਹੋ ਸਕਦਾ ਜੀ?
ਨਹੀਂ, ਦੇਖੋ ਜੀ, ਇਹ ਤਾਂ ਐਜ਼ ਪਰ ਸਿਕਿਉਰਿਟੀ ਸਿਚੁਏਸ਼ਨ ਤੁਹਾਨੂੰ ਅਸੀਂ ਬੈਟਰ ਦੱਸ ਸਕਾਂਗੇ, ਬਟ ਜੋ ਹੈਗਾ ਜੀ ਸਾਡੇ ਵੱਲੋਂ ਜੋ ਹੈਗਾ, ਮੈਂ ਕੋਰਟ ਕੰਪਲੈਕਸ ਅਨੰਦਪੁਰ ਸਾਹਿਬ ਬਾਰੇ ਤੁਹਾਨੂੰ ਦੱਸ ਸਕਦਾ ਕਿ ਇਹਦੀ ਜੋ ਹੈਗੀ ਹੈ ਪ੍ਰੈਮਿਸਿਸ ਨੇ ਉਹ ਬਿਲਕੁਲ ਦਰੁਸਤ ਪਾਈਆਂ ਗਈਆਂ ਨੇ, ਕਿਸੇ ਕਿਸਮ ਦੀ ਕੋਈ ਸਿਕਿਉਰਿਟੀ ਸਿਚੁਏਸ਼ਨ ਵੱਲੋਂ ਸਾਨੂੰ ਕੋਈ ਖਤਰਾ ਨਹੀਂ ਹੈਗਾ। ਤੇ ਮੈਂ ਤੁਹਾਡੇ ਰਾਹੀਂ ਮੈਂ ਸਾਰੇ ਵਿਊਅਰਸ ਨੂੰ ਵੀ ਇਹ ਦੱਸਣਾ ਚਾਹੂੰਗਾ ਜੀ ਕਿ ਤੁਸੀਂ ਪੈਨਿਕ ਦੀ ਸਟੇਟ ਵਿੱਚ ਨਾ ਆਓ, ਕਿਸੇ ਵੀ ਰਿਊਮਰ ਵਿੱਚ ਬਿਲੀਵ ਨਾ ਕਰੋ, ਅਫੀਸ਼ੀਅਲ ਵੈਰੀਫਾਈਡ ਚੈਨਲਸ ਨੂੰ ਹੀ ਸੁਣੋ ਤੇ ਉਹਨਾਂ ਦੀ ਜਿਹੜੀ ਗੱਲ ਹੈ ਉਸ 'ਤੇ ਅਮਲ ਕਰੋ ਜੀ। Thank you.
ਠੀਕ ਹੈ ਸਰ। ਅੱਛਾ ਜੀ। ਬਿਮਲ।
ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਐਡਵੋਕੇਟ ਨਿਖਿਲ ਭਾਰਦਵਾਜ, ਮੈਂ ਜਨਰਲ ਸੈਕਟਰੀ ਹਾਂ ਬਾਰ ਐਸੋਸੀਏਸ਼ਨ ਅਨੰਦਪੁਰ ਸਾਹਿਬ 'ਚ। ਅੱਜ ਜਦੋਂ ਅਸੀਂ ਸਵੇਰੇ ਕੋਰਟ ਕੰਪਲੈਕਸ 'ਚ ਰੋਜ਼ਾਨਾ ਦੀ ਤਰ੍ਹਾਂ ਕੰਮ ਕਰ ਰਹੇ ਸੀ ਆਪਣੇ ਕੋਰਟਾਂ 'ਚ, ਤਾਂ ਤੁਹਾਨੂੰ ਇੱਕਦਮ ਜਿਹੜੀ ਕੋਰਟ ਐਡਮਿਨਿਸਟ੍ਰੇਸ਼ਨ ਹੈ ਜੀ, ਉਹਨਾਂ ਵੱਲੋਂ ਕਿਹਾ ਗਿਆ ਕਿ ਤੁਸੀਂ ਤੁਰੰਤ ਕੋਰਟ ਨੂੰ ਖਾਲੀ ਕਰ ਦਿੱਤਾ ਜਾਏ। ਜਦੋਂ ਸਾਨੂੰ ਇਸ ਬਾਰੇ ਸਾਨੂੰ ਪਤਾ ਲੱਗਿਆ ਤਾਂ ਸਾਨੂੰ ਇਹ ਦੱਸਿਆ ਗਿਆ ਕਿ ਕੋਈ ਥ੍ਰੈਟ ਕਾਲਸ ਵਗੈਰਾ ਆਈਆਂ, ਜਿਸ ਕਾਰਨ ਅਸੀਂ ਜਲਦੀ ਤੋਂ ਜਲਦੀ ਜਿੰਨੇ ਵੀ ਸਾਡੇ ਕੋਰਟ ਦੇ ਕਲਾਇੰਟ ਸੀਗਾ, ਕੋਰਟ ਦਾ ਸਟਾਫ ਸੀ ਤੇ ਜਿਹੜੇ ਸਾਡੇ ਵਕੀਲ ਸਾਹਿਬਾਨ, ਉਹਨਾਂ ਨੂੰ ਕੋਰਟ ਕੰਪਲੈਕਸ ਚੋਂ ਸੇਫਲੀ ਅਸੀਂ ਬਾਹਰ ਕੱਢ ਦਿੱਤਾ ਗਿਆ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਆ ਗਿਆ ਸੀ, ਉਹਨਾਂ ਨੇ ਅੰਦਰ ਪੂਰੀ ਜਾਂਚ ਪੜਤਾਲ ਕੀਤੀ ਤੇ ਅੱਗੇ ਵੀ ਉਹ ਜਾਂਚ ਪੜਤਾਲ ਤੇ ਲੱਗੇ ਹੋਏ ਆ ਆਪਣੇ। ਤੇ ਇਸ ਦੇ ਨਾਲ ਹੀ ਸਾਨੂੰ ਮੀਡੀਆ ਥਰੂ ਵੀ ਇਹ ਗੱਲ ਪਤਾ ਲੱਗੀ ਹੈ ਕਿ ਈਵਨ ਇਹ ਇਕੱਲਾ ਅਨੰਦਪੁਰ ਸਾਹਿਬ ਨਹੀਂ, ਇਹ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਐਵੇਂ ਦੀਆਂ ਕੋਰਟਸ ਕੰਪਲੈਕਸ 'ਚ ਥ੍ਰੈਟ ਕਾਲਸ ਅੱਜ ਆਈਆਂ ਹੈ।
ਤਾਂ ਮਾਹੌਲ ਬਿਲਕੁਲ ਸ਼ਾਂਤਮਈ ਹੈ ਜੀ।
ਮਾਹੌਲ ਕਿਸ ਤਰ੍ਹਾਂ ਦਾ ਹੁਣ ਇੱਥੇ, ਸ਼ਾਂਤਮਈ?
ਪਹਿਲਾਂ ਵਿੱਚ ਨੂੰ ਇੱਕਦਮ ਪੈਨਿਕ ਹੋ ਗਿਆ ਸੀ, ਬਟ ਹੁਣ ਜਦੋਂ ਪ੍ਰਸ਼ਾਸਨ ਆਇਆ, ਚੈਕਿੰਗ ਵਗੈਰਾ ਹੋਈ, ਸਭ ਸੇਫਲੀ ਬਾਹਰ ਆ ਗਏ, ਤਾਂ ਹੁਣ ਮਾਹੌਲ ਸ਼ਾਂਤ ਹੈ।